ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਵਰਨਾਲੇ ਤੋਂ ਇੰਟਰਨੈਸ਼ਨਲ ਕਬੱਡੀ ਖਿਡਾਰੀ ਸਵਰਨ ਸਿੰਘ ਉਰਫ ਸਮਾਂ ਵਰਨਾਲੀਆ ਪਹਿਲਵਾਨ ਨੇ ਦੱਸਿਆ ਹੈ ਕਿ ਉਹ ਖੇਡ ਕਬੱਡੀ ਜਗਤ ਵਿੱਚ ਆਪਣੇ ਸਮੇਂ ਦੌਰਾਨ ਇੰਗਲੈਂਡ, ਅਮਰੀਕਾ, ਦੁਬਈ ਅਤੇ ਹੋਰ ਵੀ ਕਈ ਦੇਸ਼ਾਂ ਦੇ ਵਿੱਚ ਕਬੱਡੀ ਖੇਡ ਕੇ ਵੱਡੀਆਂ ਵੱਡੀਆਂ ਜਿੱਤਾਂ ਪ੍ਰਾਪਤ ਕਰਕੇ ਬਾਹਰਲੇ ਦੇਸ਼ਾਂ ਦੇ ਵਿੱਚ ਆਪਣੇ ਭਾਰਤ ਦੇਸ਼ ਦਾ ਨਾਮ ਰੌਸ਼ਨ ਕਰ ਚੁੱਕਾ ਹੈ ਅਤੇ ਪੂਰੇ ਪੰਜਾਬ ਵਿੱਚ ਉਸ ਦਾ ਨਾਮ ਚੱਲਦਾ ਸੀ। ਪਹਿਲਵਾਨ ਨੇ ਦੱਸਿਆ ਹੈ ਕਿ ਅੱਜ ਦੇ ਮੰਨੇ ਵੱਡੇ ਕਬੱਡੀ ਖਿਡਾਰੀ ਉਸ ਦੀ ਟੀਮ ਦਾ ਇੱਕ ਹਿੱਸਾ ਹੁੰਦੇ ਸਨ। ਵਰਨਾਲੀਏ ਪਹਿਲਵਾਨ ਨੇ ਦੱਸਿਆ ਕਿ ਉਹ ਪਿੰਡ ਮਹਿੰਦੀਪੁਰ ਵਿਖੇ ਕਬੱਡੀ ਖੇਡ ਰਹੇ ਸਨ ਤਾਂ ਯਕਦਮ ਉਸ ਦੀ ਰੀੜ੍ਹ ਦੀ ਹੱਡੀ ਵਿੱਚ ਸੱਟ ਲੱਗ ਗਈ ਅਤੇ ਉਸ ਦਾ ਧੜ ਖਲੋ ਗਿਆ, ਜਿਸ ਤੋਂ ਬਾਅਦ ਉਸਨੇ ਆਪਣਾ ਇਲਾਜ ਸ਼ੁਰੂ ਕਰਵਾ ਦਿੱਤਾ ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਆਪਣਾ ਇਲਾਜ ਕਰਵਾ ਰਿਹਾ ਹੈ। ਪਹਿਲਵਾਨ ਨੇ ਦੱਸਿਆ ਕਿ ਇਸ ਇਲਾਜ ਦੌਰਾਨ ਉਸ ਦੇ ਕੋਲ ਜੋ ਕੁਝ ਪੈਸਾ ਧੇਲਾ ਸੀ ਅਤੇ ਜੋ ਜਾਇਦਾਦ ਸੀ, ਉਹ ਸਭ ਵਿਕ ਗਈ ਅਤੇ ਮਸਾਂ ਹੀ ਉਹ ਮੰਜੇ ਤੋਂ ਉੱਠ ਸਕਿਆ।
ਕਬੱਡੀ ਖਿਡਾਰੀ ਦੇ?
ਹਾਂਜੀ, ਕਬੱਡੀ ਖਿਡਾਰੀ।
ਕਿਹੜੇ ਪਿੰਡ?
ਵਰਨਾਲਾ ਪਿੰਡ ਹੈ ਜੀ। ਮੈਨੂੰ ਸੰਮੇ ਵਰਨਾਲੀ ਨਾਲ ਜਾਣਦੇ ਜੀ।
ਤੇ ਕਦੋਂ ਖੇਡਦੇ ਰਹੇ ਕਬੱਡੀ?
ਮੈਂ 95 ਦੇ ਸ਼ੁਰੂ ਕੀਤਾ।
ਅੱਛਾ, ਕਿੱਥੇ ਕਿੱਥੇ ਖੇਡੀ ਕਬੱਡੀ?
ਮੈਂ ਪਹਿਲਾਂ ਤਾਂ ਢੇਰੀ ਵਾਲਾ ਮੈਚ ਖੇਡਦਾ ਰਿਹਾ ਜੀ, ਭਾਈ ਲਖਵੀਰ ਸਿੰਘ ਕਲੱਬ ਘਰਿਆਲਾ, ਬਾਬਾ ਅਵਤਾਰ ਸਿੰਘ ਜੀ ਨਾਲ। ਬਹੁਤ ਵਧੀਆ ਸੰਤ ਨੇ ਉਹ, ਮਹਾਂਪੁਰਸ਼ ਨੇ ਉਹਨਾਂ। ਹਾਂਜੀ, ਉਹਨਾਂ ਦਾ ਆਸ਼ੀਰਵਾਦ ਮਿਲਿਆ। ਮੁੜ ਕੇ ਫਿਰ ਮੈਂ ਦੁਬਈ ਗਿਆ ਖੇਡਣਾ। ਹਾਂਜੀ, ਇੱਥੇ ਕਲੱਬ ਖੇਡਦਾ ਰਿਹਾ ਜੀ ਮੈਂ ਅੱਟਾ ਕਲੱਬ ਵੱਲੋਂ। ਉੱਥੋਂ ਦੁਬਈ ਗਿਆ ਜੀ। ਉੱਥੋਂ ਆਣ ਕੇ ਮਹਾਰਾਜਾ ਰਣਜੀਤ ਸਿੰਘ ਕਲੱਬ ਕਪੂਰਥਲਾ ਖੇਡਦਾ ਰਿਹਾ। ਫਿਰ ਮੈਂ ਮੇਰੀ ਬਾਹਰ ਚਲ ਗਿਆ ਇੰਗਲੈਂਡ 2006 ਦੇ ਵਿੱਚ ਜੀ। ਪੰਜਾਬ ਯੂਨਾਈਟਡ ਬੁਲਬੁਲ ਐਂਡ ਟੈਲਫੋਰਡ ਵੱਲੋਂ ਖੇਡਿਆ, ਮਹਿੰਦਰ ਮੌੜੋ ਨਾਲ, ਜੀਤੇ ਮੌੜੋ ਨਾਲ ਭਾਜੀ ਨਾਲ ਸਪਾਂਸਰ ਕੀਤਾ ਸੀ ਮੈਨੂੰ ਸਰ। ਉਸ ਤੋਂ ਬਾਅਦ ਆਣ ਕੇ ਮੈਂ ਮੀਰੀ ਪੀਰੀ ਅਮਰੀਕਾ ਵੱਲੋਂ ਖੇਡਿਆ ਸਰ ਇੱਥੇ। ਅਗਲੇ ਸਾਲ ਗੁਰੂ ਅਰਜਨ ਦੇਵ ਕਲੱਬ ਡਰਬੀ ਵੱਲੋਂ ਖੇਡਿਆ ਸਰ 2007 ਦੇ ਵਿੱਚ। ਉਸ ਤੋਂ ਬਾਅਦ ਇੱਥੇ ਖੇਡਦੇ ਰਹੇ, ਮੇਰੇ ਬਾਅਦ ਦੇ ਵਿੱਚ ਸਰ ਸੱਟ ਲੱਗ ਗਈ।
ਕਿੱਥੇ ਲੱਗੀ ਸੱਟ, ਕਿਹੜੇ ਥਾਂ ਤੇ ਖੇਡਦੇ?
ਖੇਡਦਿਆਂ ਮੱਦਰੀ ਲੱਗ ਗਈ ਸਰ, ਮੇਰਾ ਧੜ ਹੀ ਖਲੋ ਗਿਆ ਯਕਦਮ ਸਾਰਾ ਹੇਠਲਾ।
ਖੇਡਦੇ ਖੇਡਦੇ?
ਖੇਡਦੇ, ਹਾਂਜੀ। ਤੇ ਮੈਨੂੰ ਚੁੱਕ ਕੇ ਲਿਆਂਦਾ ਗਰਾਊਂਡ ਚੋਂ, ਅਰਦਾਸ ਬੇਨਤੀ ਕੀਤੀ, ਮੁੜ ਕੇ ਥੋੜਾ ਥੋੜਾ ਮੁੜ ਕੇ ਇਲਾਜ ਕਰਾਇਆ। ਹਾਂਜੀ, ਉਹਦੀ ਛੱਲੀ ਪੂਣੀ ਸਰ ਉਹ ਇਹ ਤਾਂ ਇਲਾਜ ਦੇ ਵਿੱਚ ਲੱਗ ਗਈ। ਹੁਣ ਦੋ ਬੇਟੀਆਂ ਨੇ ਮੇਰੀਆਂ, ਹਾਂਜੀ, ਤੇ ਉਹ ਪੜ੍ਹਦੀਆਂ ਨੇ, ਇੱਕ ਪੰਜਵੀਂ ਕਲਾਸ 'ਚ ਆ, ਇੱਕ ਸੱਤਵੀਂ 'ਚ ਆ।
ਪ੍ਰਾਈਵੇਟ ਸਕੂਲੇ ਸਰਕਾਰੀ?
ਨਹੀਂ, ਸਰਕਾਰੀ ਸਰ, ਪ੍ਰਾਈਵੇਟ ਪੜਾਉਣ ਜੁੱਤੀ ਹੈਸੀਅਤ ਨਹੀਂ ਮੇਰੀ ਹੈਗੀ।
ਅੱਛਾ, ਤੇ ਕੀ ਗੱਲ ਕਿ ਤੁਸੀਂ ਘਰ ਦੇ ਵੀ ਤੁਹਾਡੇ ਹਾਲਾਤ ਵੇਖਣ ਦੇ ਆ, ਘਾਹ ਉੱਗਿਆ ਚਾਰੇ ਬੰਨੇ, ਕੋਠਿਆਂ ਦੀਆਂ ਛੱਤਾਂ ਵੀ ਡਿੱਗੀਆਂ ਪਈਆਂ।
ਤੇ ਸਰ ਹੁਣ ਮੇਰੇ ਤੋਂ ਤਾਂ ਕੁਝ ਹੁੰਦਾ ਨਹੀਂਗਾ। ਮੈਂ ਤਾਂ ਮਾੜਾ ਮੋਟਾ ਤੁਰ ਫਿਰ ਸਕਦਾ ਸੋਟੇ ਨਾਲ, ਜ਼ਿਆਦਾ ਚਿਰ ਖਲੋਤਾ ਨਹੀਂ ਜਾਂਦਾ, ਲੱਕ ਪੀੜ ਨਾਲ ਭਰ ਜਾਂਦਾ। ਹਾਂਜੀ। ਤੇ ਘਾਹ
ਤੁਸੀਂ ਐਡੇ ਵੱਡੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਰਹੇ ਜੇ, ਕੋਈ ਸਰਕਾਰ ਨੇ ਤੁਹਾਡੀ ਸਾਰ ਨਹੀਂ ਲਈ?
ਸਰ ਮੈਂ ਬਹੁਤ ਸਾਰੇ ਸਾਰੇ ਥਾਈਂ ਪਹੁੰਚ ਕੀਤੀ ਆ। ਹਾਂਜੀ, ਲੈਟਰ ਪਾਏ ਆ ਵੀ ਜਾਂਦੇ ਰਹੇ, ਜਿੱਥੋਂ ਤੱਕ ਇਹਨਾਂ ਘਲਾਉਂਦੇ ਰਹੇ ਆ, ਪਰ ਕਿਸੇ ਨੇ ਸਾਰ ਨਹੀਂ ਲਈ ਸਰ।
ਹਾਂਜੀ।
ਸਰਕਾਰ ਤਾਂ ਬੜੇ ਵਾਅਦੇ ਕਰਦੀ ਹੈ ਕਿ ਵੱਡੇ ਖਿਡਾਰੀ ਨੇ ਜਿਹੜੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਘਰ ਦੇ ਹਾਲਾਤ ਜਿਹੜੇ ਉਹ ਬਿਲਕੁਲ ਠੀਕ ਕੀਤੇ ਜਾ ਰਹੇ ਨੇ।
ਨਹੀਂ ਸਰ, ਕੋਈ ਨਹੀਂ ਹੋਇਆ। ਹੁਣ ਗਰਲਾਲ ਘਨੌਰ ਆ, ਅਸੀਂ 2006 ਦੇ ਵਿੱਚ ਪੰਜਾਬ ਜਨਰਲ ਬੋਲੈਂਟ ਟੈਲਫੋਨ ਵੱਲੋਂ ਬਾਹਰ ਆ। ਗਰਲਾਲ ਘਨੌਰ ਆ ਤੇ ਲੱਡੂ ਸਿੱਧਵਾਂ ਵਾਲਾ, ਗੱਬਰ ਮੌਲੀ ਵਾਲਾ, ਇੱਕ ਮੈਂ, ਇੱਕ ਜੀਤੀ ਕੁੰਨਰ, ਜੀਤਾ ਮੋੜਾ, ਇਕੱਠੇ ਖੇਡਦੇ ਰਹੇ ਸਰ। ਬਹੁਤ ਵਧੀਆ ਟੀਮ ਸੀ ਸਾਡੀ। ਹਾਂਜੀ।
ਤੇ ਹਾਲਾਤ ਇਸ ਤਰ੍ਹਾਂ ਹੀ ਉਦੋਂ ਦੇ ਹੀ ਤਰਸੇ ਹੋਏ ਨੇ।
ਉਸ ਤੋਂ ਬਾਅਦ ਸਾਰਾ ਹੌਲੀ ਹੌਲੀ ਤੁਹਾਨੂੰ ਪਤਾ ਜਿਹੜਾ ਮਾੜਾ ਮੋਟਾ ਆ, ਘਰ ਦੇ ਵੀ ਖਰਚੇ ਆ, ਇਲਾਜ ਦੇ ਖਰਚੇ ਆ, ਫਿਰ ਤੁਹਾਨੂੰ ਪਤਾ ਡਾਊਨ ਹੁੰਦਾ ਹੁੰਦਾ ਜ਼ਿਆਦਾ ਜੁਗਾੜ। ਹੁਣ ਤੇ ਬਸ ਤੁਰੇ ਫਿਰਦੇ ਮਾੜਾ ਮੋਟਾ, ਰੋਟੀ ਦਾ ਬਹੁਤ ਔਖਾ।
ਇੱਕ ਟਰੋਫੀਆਂ ਤੁਸੀਂ ਟਰੋਫੀਆਂ ਵਿਖਾਉਂਦਾ ਇਹ ਕਿੱਥੋਂ ਕਿੱਥੋਂ ਤੁਸੀਂ ਜਿੱਤੀਆਂ?
ਇਹ ਪਹਿਲਾ ਗ੍ਰੇਜੈਂਟ ਕੱਪ ਚੱਕਿਆ ਸੀ ਅਸੀਂ, ਹਾਂਜੀ, ਤੇ ਦੂਸਰਾ ਬਾਰਕਿੰਗ ਤੋਂ ਚੱਕਿਆ ਸੀ। ਹਾਂਜੀ ਸਰ, ਜਿੱਤਿਆ।
ਇਹ ਜਿੰਨੀਆਂ ਟਰੋਫੀਆਂ ਪਈਆਂ ਸਾਰੀਆਂ ਤੁਹਾਡੇ ਜਿੱਤ ਦੀਆਂ ਹੀ?
ਹਾਂਜੀ ਸਰ, ਸਾਰੀ ਜਿੱਤਦੀਆਂ ਸਰ। ਹਾਂਜੀ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ।
ਕੀ ਗੱਲ ਪੁੱਤ, ਪਾਪਾ ਨੂੰ ਕੀ ਗੱਲ ਹੋਈ?
ਮੇਰੇ ਪਾਪਾ ਇੰਟਰਨੈਸ਼ਨਲ ਕਬੱਡੀ ਖੇਡਦੇ ਸੀ ਤੇ ਉਹਨਾਂ ਨੂੰ ਸੱਟ ਲੱਗ ਗਈ ਤੇ ਇਸ ਕਰਕੇ ਸਾਡਾ ਹਾਲਾਤ ਬਹੁਤ ਮਾੜੇ ਹੋ ਗਏ।
ਅੱਛਾ, ਕਬੱਡੀ ਖੇਡਦੇ ਹੀ ਲੱਗੀ ਸੀ ਸੱਟ?
ਹਾਂਜੀ, ਕਬੱਡੀ ਖੇਡਣ ਉਹਨਾਂ ਦੀ ਇਹ ਡਿਕਸ ਹਿੱਲ ਗਈ ਸੀ।
ਅੱਛਾ, ਤੇ ਉਦੋਂ ਤੋਂ ਹੀ ਇਹ ਇਸ ਤਰ੍ਹਾਂ ਮੰਜੇ ਤੇ ਜਾਂ ਇਸ ਤਰ੍ਹਾਂ ਕੋਈ ਕੰਮ ਕਾਰ ਨਹੀਂ ਕਰਦੇ?
ਜਿਹਨੂੰ ਮਸਾਂ ਤੁਰਦੇ ਹੀ ਆ।
ਅੱਛਾ, ਤੇ ਰੋਟੀ ਪਾਣੀ ਦਾ ਪੁੱਤ ਕਿਵੇਂ ਸਰਦਾ ਇਸ ਤਰ੍ਹਾਂ?
ਰੋਟੀ ਪਾਣੀ ਦਾ ਦੋ ਵਕਤ ਦੀ ਅਸੀਂ ਰੋਟੀ ਵੀ ਨਹੀਂ ਖਾ ਸਕਦੇ, ਇੰਨਾ ਹਾਲਾਤ ਮਾੜੇ ਹੋ ਗਏ।
ਤੇ ਸਰਕਾਰ ਤਾਂ ਕਹਿੰਦੀ ਕਿ ਜਿਹੜੇ ਪੁਰਾਣੇ ਖਿਡਾਰੀ ਉਹਨਾਂ ਦਾ ਅਸੀਂ ਸਨਮਾਨ ਵੀ ਕਰਦੇ ਹਾਂ, ਸਾਰਾ ਸਾਰਾ ਕੁਝ ਕਰਦੇ ਹਾਂ, ਤੇ ਕੀ ਗੱਲ ਤੁਹਾਡੇ ਘਰ ਕਿਸੇ ਨੇ ਨਹੀਂ ਅੱਜ ਤੱਕ ਆਣ ਕੇ
ਸਾਡੇ ਘਰ ਕਿਸ ਨੇ ਨਹੀਂ ਮਦਦ ਕੀਤੀ।
ਅੱਛਾ, ਕੋਈ ਸਰਕਾਰੀ ਦਰਬਾਰੇ ਕਿਤੇ ਗਏ ਸੀ?
ਜਿਹਨੂੰ
ਗਏ ਸੀ ਕਿ ਸਰਕਾਰੀ ਦਰਬਾਰੇ?
ਹਾਂਜੀ, ਗਏ ਸੀ ਤੇ ਉਹਨਾਂ ਨੇ ਮਦਦ ਨਹੀਂ ਕੀਤੀ।
ਨਹੀਂ ਕੀਤੀ। ਹੁਣ ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਹਾਂ ਸਾਡੇ ਪਾਪਾ ਨੂੰ ਥੋੜ੍ਹੀ ਇਹ ਰੋਟੀ ਖਾਣ ਜੋਗੀ ਸਾਨੂੰ ਜੋਬ ਮਿਲ ਜੇ ਮੇਰੇ ਪਾਪਾ।
ਇੱਕ ਭਾਈ ਤੁਹਾਡੇ ਪਿੰਡ ਦਾ ਜਿਹੜਾ ਕਬੱਡੀ ਖਿਡਾਰੀ ਹੈ, ਇੰਟਰਨੈਸ਼ਨਲ ਕਬੱਡੀ ਖਿਡਾਰੀ, ਜਿਹਨੇ ਵੇਖਿਆ ਗਿਆ ਵੀ ਵੀਜ਼ੇ ਵੀ ਲੱਗੇ ਆ, ਸਾਰਾ ਕੁਝ, ਟਰੋਫੀਆਂ ਤੱਕ ਪਈਆਂ, ਕੀ ਹਾਲਾਤ ਇਹਨਾਂ ਦੇ ਘਰ ਦੇ ਬਣੇ ਪਏ ਨੇ?
ਬਹੁਤ ਜੀ ਵੱਡਾ ਖਿਡਾਰੀ ਸੀ, ਨਾਮਵਰ ਖਿਡਾਰੀ ਸੀ ਤੇ ਰੱਬ ਦੇ ਇਹੋ ਜਿਹੇ ਭਾਣਾ ਕਬੱਡੀ ਬਹੁਤ ਸੋਹਣੀ ਖੇਡਦਾ ਸੀ। ਸੱਟ ਲੱਗ ਗਈ ਇਹਨੂੰ, ਮੇਲੇ ਦੇ ਕਬੱਡੀ ਖੇਡਣ ਗਏ ਆਪਣੇ ਮੱਧਰੀ ਪਿੰਡ, ਉਹ ਉੱਥੇ ਇਹਨੂੰ ਚੁੱਕ ਕੇ ਲੈ ਗਿਆ, ਲੱਕ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਹੈ ਤੇ ਥੱਲੇ ਵਾਲਾ ਜਿਹੜਾ ਧੜ ਏ ਨਹੀਂ ਕੰਮ ਕਰਦਾ ਤੇ ਜਿਹੜੇ ਕੋਈ ਦੋ ਚਾਰ ਮਰਲੇ ਕਨਾਲਾਂ ਹੈਗੀਆਂ ਸੀ ਉਹ ਵੇਚ ਕੇ ਪਰਿਵਾਰ ਨੇ ਇਹਦੇ ਉੱਤੇ ਲਾਈ ਹੈ।
ਕਿਹੜੇ ਕਿਹੜੇ ਦੇਸ਼ 'ਚ ਕਬੱਡੀ ਖੇਡਿਆ ਵੀਰ?
ਇਹ ਮੇਰੇ ਇੰਗਲੈਂਡ ਖੇਡਣ ਗਿਆ ਜੇ, ਇਟਲੀ ਗਿਆ ਜੇ ਤੇ ਦੁਬਈ ਵੀ ਗਿਆ ਜੇ, ਤੇ ਤਿੰਨਾਂ ਦੇਸ਼ਾਂ 'ਚ ਖੇਡ ਗਿਆ।
ਤੇ ਕਦੋਂ ਲੱਗੀ ਸੱਟ ਇਹਨੂੰ?
6-10 ਸਾਲ ਦੇ ਵਾਲ ਫਿਰ ਹੋ ਗਏ ਆ।
ਤੇ ਉਦੋਂ ਤੋਂ ਲੈ ਕੇ ਹਾਲਾਤ ਇੰਨੇ ਤਰਸਯੋਗ ਇਹਨਾਂ ਦੇ ਬਣੇ ਹੋਏ।
ਘਟਦੇ ਹੀ ਗਏ ਜਦੋਂ ਕਮਾਈ ਜੀ ਖਾਣ ਵਾਲੇ ਤੇ ਜੇ ਕਮਾਈ ਹੈ ਕੋਈ ਨਹੀਂ।
ਤੇ ਕਿੰਨੇ ਬੱਚੇ ਕਿੰਨੇ ਹੋਣੇ ਨੇ?
ਦੋ ਗੁੱਡੀਆਂ ਦੱਸਦੇ ਆ।
ਤੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਡੀਸੀ ਇਸੇ ਪ੍ਰਸ਼ਾਸਨ ਤੋਂ ਤੁਸੀਂ ਪਿੰਡ ਵਾਸੀ ਤੇ ਕਦੇ ਅਪਰੋਚ ਨਹੀਂ ਕੀਤੀ ਕਿ ਐਡਾ ਨਾਮਵਰ ਕਬੱਡੀ ਖਿਡਾਰੀ ਆ ਕਿ ਉਹਦੀ ਕੋਈ ਨਾ ਕੋਈ ਸਹਾਇਤਾ ਹੋਵੇ?
ਤੇ ਦੋ ਜੀ ਆਪ। ਇਹ ਬਹੁਤ ਉੱਚੀ ਨੀਵੀਂ ਥਾਂ ਤੇ ਜਾਂਦੇ ਰਹੇ ਨੇ, ਪਰ ਸਰਕਾਰਾਂ ਤੁਹਾਨੂੰ ਪਤਾ ਬੋਲੀਆਂ ਤੇ ਗੁੰਗੀਆਂ, ਬੋਲੀਆਂ ਗੁੰਗੀਆਂ। ਸਰਕਾਰਾਂ ਨੂੰ ਉਠਾਉਣ ਵਾਸਤੇ ਰੌਲਾ ਪਾਉਣਾ ਗਰੀਬ ਨੇ ਤੇ ਸੁੱਤੀਆਂ ਰਹਿੰਦੀਆਂ ਨੇ, ਕੌਣ ਮਾੜੇ ਦੀ ਬਾਤ ਪੁੱਛਦੀਆਂ ਨੇ।
ਜੀ, ਜਿਸ ਤਰੀਕੇ ਨਾਲ ਸਰਕਾਰਾਂ ਰੌਲਾ ਪਾਉਂਦੀਆਂ ਕਿ ਨੌਜਵਾਨ ਜਿਸ ਤਰ੍ਹਾਂ ਨਸ਼ਿਆਂ 'ਚ ਵੜੇ, ਇਹਨਾਂ ਨੂੰ ਖੇਡਾਂ ਵੱਲ ਕਰਾਉਣ, ਤੇ ਜੇ ਖੇਡਾਂ ਦੇ ਇਹੋ ਹਾਲਾਤ ਨੇ ਤੇ ਫਿਰ ਕਿਸ ਤਰ੍ਹਾਂ ਨੌਜਵਾਨ ਇੱਧਰ ਹੋਏਗਾ?
ਰੌਲਾ ਹੀ ਰੌਲਾ ਰਹਿ ਜਾਂਦਾ, ਕਰਨਾ ਕੱਖ ਨਹੀਂ ਹੁੰਦਾ। ਰੌਲਾ ਤਾਂ ਬੜਾ ਕੁਝ ਪਾਉਂਦੇ ਨੇ।
ਕੀ ਮੰਗ ਕਰਦੇ ਹੁੰਦੇ?
ਅਸੀਂ ਆਨੇ ਵੀ ਇਸ ਗਰੀਬ ਦੀ ਕੋਈ ਇਹਨਾਂ ਦਾ ਰੋਟੀ ਦਾ ਸਾਧਨ, ਕੋਈ ਇਹਨਾਂ ਦੀ ਸਹਾਇਤਾ ਹੋਵੇ। ਇਹ ਵਿਚਾਰੇ ਬੱਚੇ ਜਿਹੜੇ ਧੀਆਂ ਨੇ, ਮੁਟਿਆਰਾਂ ਹੋ ਚੱਲੀਆਂ ਨੇ, ਉਹ ਮੰਜੀ ਤੇ ਆ, ਤੇ ਇਹਨਾਂ ਦਾ ਕੋਈ ਦੋ ਟਾਈਮਾਂ ਦੀ ਜਿਹੜੀ ਰੋਟੀ ਹੈ ਮੁਸ਼ਕਲ ਹੈ। ਇਹਨਾਂ ਨੂੰ ਕੋਈ ਨਾ ਕੋਈ ਸਰਕਾਰਾਂ ਇਹਨਾਂ ਦੀ ਬਾਂਹ ਫੜਨ। ਸਰਕਾਰਾਂ ਅੱਗੇ ਕੋਈ ਗੱਲ ਵੱਡੀ ਥੋੜੀ ਹੈਗੀ ਹੈ।